ਵੇਚ ਲਓ, ਵਾਲ ਵੇਚ ਲਓ, ਵਾਲ।
वाल बेचने। कितने दाम के?
हजार रुपए किलो।
बहुत सस्ते ले रहे हो।
यही रेट है।
ਬੱਚੇ ਕੀ ਕਰ ਰਹੇ ਨੇ? ਬੱਚਿਆਂ ਨੂੰ ਵੇਖਣਾ ਪੈਣਾ ਹੈ। ਪਿਆਰਿਓ, ਇਹ ਕੀ ਕਰ ਰਹੇ ਹੋ?
ਵੇਚਦੇ ਪਏ।
ਨਹੀਂ ਪਿਆਰਿਓ, ਵਾਲ ਨਹੀਂ ਵੇਚਣੇ, ਇਹ ਕੇਸ ਗੁਰੂ ਦੀ ਮੋਹਰ ਹਨ। ਜਦੋਂ ਪੀਰ ਬੁੱਧੂ ਸ਼ਾਹ ਆਪਣੇ ਦੋ ਪੁੱਤਰ ਸ਼ਹੀਦ ਕਰਵਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਜਾਂਦੇ ਹਨ ਤੇ ਉੱਥੇ ਗੁਰੂ ਸਾਹਿਬ ਆਪਣੇ ਕੇਸ ਵਾਰੇ ਹੁੰਦੇ ਹਨ ਤੇ ਗੁਰੂ ਸਾਹਿਬ ਬੜੇ ਖੁਸ਼ ਹੁੰਦੇ ਹਨ। ਪੀਰ ਬੁੱਧੂ ਸ਼ਾਹ ਨੂੰ ਕਹਿੰਦੇ ਹਨ ਕਿ ਮੈਂ ਬੜਾ ਖੁਸ਼ ਹਾਂ, ਇਸ ਕਰਕੇ ਤੂੰ ਜੋ ਮੰਗਣਾ ਹੈ ਮੰਗ ਲੈ। ਤਾਂ ਪਿਆਰਿਓ, ਪੀਰ ਬੁੱਧੂ ਸ਼ਾਹ ਕਹਿੰਦਾ ਹੈ, ਮੈਨੂੰ ਕੁਝ ਨਹੀਂ ਚਾਹੀਦਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਨ, ਤੂੰ ਜੋ ਮੰਗਣਾ ਹੈ ਮੰਗ ਲੈ, ਅੱਜ ਮੈਂ ਬੜਾ ਖੁਸ਼ ਹਾਂ। ਤੇ ਦੋ ਤਿੰਨ ਵਾਰੀ ਕਹਿਣ ਤੇ ਪੀਰ ਬੁੱਧੂ ਸ਼ਾਹ ਕਹਿੰਦੇ ਹਨ, ਮਹਾਰਾਜ, ਮੈਨੂੰ ਕੋਈ ਦੁਨਿਆਵੀ ਚੀਜ਼ ਨਹੀਂ ਚਾਹੀਦੀ, ਚਾਹੀਦੇ ਨੇ ਜਿਹੜੇ ਤੁਹਾਡੇ ਇਹ ਵਾਲ ਜੋ ਕੰਘੇ ਵਿੱਚ ਬਿਰਦ ਹਨ, ਇਹ ਚਾਹੀਦੇ ਹਨ। ਸੋ ਇਸ ਕਰਕੇ ਪੀਰ ਬੁੱਧੂ ਸ਼ਾਹ ਨੇ ਗੁਰੂ ਸਾਹਿਬ ਕੋਲੋਂ ਮੰਗ ਉਹਨਾਂ ਵਾਲਾਂ ਦੀ ਕੀਤੀ ਹੈ, ਉਹਨਾਂ ਕੇਸਾਂ ਦੀ ਕੀਤੀ ਹੈ।